जिला गुरदासपुर के गांव चावा में सीवरेज साफ करते समय दिमाग को गैस चढ़ने से तीन प्रवासी मजदूर बेहोश हो गए, जिन्हें गांव के लोगों ने जैसे तैसे करके सीवरेज से बाहर निकालकर सिविल अस्पताल गुरदासपुर में दाखिल करवाया, लेकिन इलाज के दौरान एक प्रवासी मजदूर की मौत हो गई, जबकि एक की हालत गंभीर बताई जा रही है।
ਅੱਜ ਸਵੇਰੇ ਆਏ ਸੀ ਨਿਸ਼ਾਨ ਸਿੰਘ ਜੀ, ਸਨ of Tarsem Singh ji. ਉਹ ਐਮਰਜੈਂਸੀ 'ਚ ਆਏ। ਜਦੋਂ ਮੈਂ ਦੇਖਿਆ, ਉਹਨੂੰ ਐਗਜ਼ਾਮਿਨ ਕੀਤਾ, ਉਹ ਪਹਿਲੇ ਹੀ ਬ੍ਰੌਡ ਡੈਡ ਸੀਗੇ।
ਠੀਕ ਹੈ ਜੀ, thank you. ਹਾਂਜੀ ਹਾਂਜੀ ਭੈਣ ਜੀ, ਇਹ ਤੁਹਾਡੇ ਘਰ ਆਏ ਸੀਗੇ ਜਿਹੜੇ ਨਿਸ਼ਾਨ ਸਿੰਘ ਜਿਨ੍ਹਾਂ ਦੀ ਮੌਤ ਹੋਈ, ਤੇ ਕੀ ਗੱਲ ਹੋਈ ਉੱਥੇ?
ਕੁਛ ਨਹੀਂ ਭਾਜੀ, ਇਹ ਆਏ ਸੀ, ਚੰਗੇ ਭਲੇ ਗੱਲ ਕਰਦੇ ਪਏ ਆ। ਚਾਹ ਇਹਨਾਂ ਸਾਰਿਆਂ ਨੂੰ ਦਿੱਤੀ, 10 12 ਜਾਣੇ ਆਏ, ਸਾਰਿਆਂ ਨੇ ਇਕੱਠੀ ਚਾਹ ਪੀਤੀ ਆ ਤੇ ਇਹਨਾਂ ਨੂੰ ਪਤਾ ਨਹੀਂ ਅਚਾਨਚੱਕ ਕੋਈ ਅਟੈਕ ਹੋਇਆ, ਇਸ ਕਾਰਨ ਇਹਨਾਂ ਦੀ ਡੈਥ ਹੋ ਗਈ ਆ। ਸਵੇਰ ਦੇ ਇਹਨਾਂ ਨੂੰ ਹਸਪੀਟਲਾਂ ਵਿੱਚ ਲੈ ਕੇ ਆਏ, ਪੰਜ ਤੋਂ 6 ਹਸਪੀਟਲਾਂ ਵਿੱਚ ਲੈ ਕੇ ਆਏ, ਅਸੀਂ ਨਾਲ ਹੀ ਆ। ਇਹ ਜੋ ਵੀ ਇਲਜ਼ਾਮ ਲਾ ਰਹੇ, ਝੂਠਾ ਇਲਜ਼ਾਮ ਲਾ ਰਹੇ ਆ ਸਾਡੇ ਤੇ।
ਤੁਸੀਂ ਕੀ ਹੁਣ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਆ ਕਿ ਝੂਠਾ ਇਲਜ਼ਾਮ ਨਾ ਲਾਉਣ। 12 13 ਜਣਿਆਂ ਨੇ ਚਾਹ ਪੀਤੀ, ਉਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਵੀ ਨਾਲ ਆ, ਮੈਂਬਰ ਜਿੱਦਾਂ ਸਰਪੰਚ, ਸਾਰਿਆਂ ਨੇ ਹੀ ਇਕੱਠੀ ਚਾਹ ਪੀਤੀ ਆ। ਪਰ ਇਹ ਜੋ ਵੀ ਮਤਲਬ ਇਲਜ਼ਾਮ ਲਾ ਰਹੇ, ਬਿਲਕੁਲ ਗਲਤ ਲਾ ਰਹੇ ਆ।
ਯਾਨੀ ਵੀ ਚਾਹ ਪੀਤਿਆਂ ਨਹੀਂ ਕੁਝ ਵੀ ਹੋਇਆ?
ਚਾਹ ਪੀਤਿਆ ਕੁਛ ਨਹੀਂ ਹੋਇਆ ਭਾਜੀ ਇਹਨਾਂ ਨੂੰ।
ਹਾਂ ਹਾਂ, ਅਟੈਕ ਵਗੈਰਾ ਜਾਂ ਹੋਰ?
ਚਾਹ ਤੇ ਚਲੋ ਸਾਰਿਆਂ ਨੇ ਇਕੱਠੀ ਪੀਤੀ ਹੈ ਭਾਜੀ, 12 ਜਣਿਆਂ ਨੇ ਚਾਹ ਪੀਤੀ ਆ, ਇਹਨਾਂ ਨੂੰ ਅਟੈਕ ਹੋਇਆ ਆ।
ਤੁਸੀਂ ਇਹਨਾਂ ਨੇ ਪੀਤੀ, ਭਾਜੀ ਨੇ ਵੀ?
ਹਾਂਜੀ, ਮੇਰੇ ਹਸਬੈਂਡ ਨੇ ਚਾਹ ਪੀਤੀ, ਮੈਂ ਖੁਦ ਚਾਹ ਪੀਤੀ, ਮੇਰੇ ਬੱਚਿਆਂ ਨੇ ਪੀਤੀ ਆ ਚਾਹ।
ਹਾਂਜੀ ਹਾਂਜੀ, ਮੇਰੇ ਬੱਚਿਆਂ ਨੇ ਪੀਤੀ ਭਾਜੀ।
ਇਹਨਾਂ ਦੇ ਨਾਲ ਹੀ ਜਿਹੜੇ ਮੋਹਤਬਰ ਆਏ, ਸਾਰਿਆਂ ਨੇ ਚਾਹ ਪੀਤੀ ਆ।
ਬਾਕੀ ਸਰ ਜਿਹੜੀ ਗੱਲ ਇਹਨਾਂ ਹੋਈ ਆ, ਬਹੁਤ ਮਾੜੀ ਹੋਈ ਆ, ਚਲੋ ਗਰੀਬ ਬੰਦੇ ਨਹੀਂ ਹੋਣੀ ਚਾਹੀਦੀ।
ਬਾਕੀ ਸਾਰੇ ਸਹੀ ਸਲਾਮਤ ਆ। ਸਾਨੂੰ ਇਹ ਚੀਜ਼ ਦਾ ਬਹੁਤ ਹੀ ਦੁੱਖ ਆ ਕਿ ਇਹਨਾਂ ਦਾ ਚਲੋ ਮਾੜਾ ਹੋਇਆ, ਪਰ ਇਹਨਾਂ ਨੂੰ ਹੋਇਆ ਅਟੈਕ ਆ।
ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ 20-22 ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰੇ ਕੀ ਵੀ ਇਹਨੇ ਜ਼ਿੰਮੇਵਾਰੀ ਦੇ ਰੱਖੀ हमको। ਸੀਵਰੇ ਦਾ ਕੰਮ करेंगे तो ਇੱਥੇ रहेंगे, सारा काम करेंगे। अगर ਸੀਵਰੇ ਦਾ काम नहीं करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ये चक्कर है ਇਹਨਾਂ ਦਾ। तो हम मजबूरी में ਸੀਵਰੇ ਦਾ ਵੀ ਕੰਮ ਕਰਦੇ, 4000 ਦਿੰਦੇ ਭਾਜੀ ਇਹ ਸੀਵਰੇ ਦਾ।
ਅੱਜ ਕੀ ਹੋਇਆ?
आज हुआ इनको सीन ਸੀਵਰੇ ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੂੰ ਸੀਵਰ ਸਾਫ਼ ਕਰੋ। तो सीवर साफ करने गए तो दो मेरा घर वाला ਵੜਿਆ अंदर कन्हैया, तो मेरा ਭਰਾ ਵੜਿਆ अंदर, तो दोनों ਉੱਥੇ ਹੀ ਗੈਰ ਹੋਸ਼ ਹੋ ਗਏ।
ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਸੇ ਨੇ ਨਹੀਂ ਨਿਕਾਲਾ। ਕਿਸੇ ਨੇ ਇਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ ਤਾਂ ਮੈਂ ਨਿਕਾਲੂੰ ਉਹਨੂੰ, ਕਿਸੇ ਨੇ ਨਹੀਂ ਨਿਕਾਲਾ। ਮੈਂਨੇ ਕਿੰਨੇ ਖੱਪ ਪਾਈ, ਕਿੰਨੇ ਹੱਲਾ ਰੋੜਾ ਕਿੰਨਾ ਪਾਇਆ, ਕਿਸੇ ਨੇ ਨਹੀਂ ਨਿਕਾਲਾ। ਪਰ ਪਤਾ ਨਹੀਂ ਕਿਉਂ ਨੇ, ਪਰਮਾਤਮਾ ਦਾ ਭਲਾ ਹੋ, ਜਿਹਨੇ ਨਿਕਾਲਤੇ ਬਾਹਰ।
ਹੁਣ ਇੱਥੇ ਕੌਣ ਲੈ ਕੇ ਆਇਆ?
ਉਹਨੇ ਪਿੰਡ ਵਾਲੇ ਹੀ ਲੈ ਕੇ ਆਏ ਸਾਹਿਬ, ਇੱਧਰ ਪਿੰਡ ਵਾਲੇ ਹੀ ਲੈ ਕੇ ਆਏ, ਚਾਵੇ ਤੇ ਲੈ ਕੇ ਆਏ ਸਾਰੇ। ਕੁਛ ਉਧਰ ਕੰਮ ਕਰਦੇ, ਉਧਰ ਮੋਟਰਸਾਈਕਲ ਵੱਡੀਆਂ ਗੱਡੀਆਂ ਵੱਡੀਆਂ ਦੁਬਦੀਆਂ ਉਹ ਲੈ ਕੇ ਆਏ।
ਕੀ ਕੀ ਨਾਂ ਜਿਹਨਾਂ ਦੇ ਅੰਦਰ?
ਇੱਕ ਦਾ ਨਾਮ ਕਨਈਆ, ਇੱਕ ਦਾ ਨਾਮ ਨੀਰੂ, ਇੱਕ ਦਾ ਨਾਮ ਮੋਨੂ ਹੈ। ਮੈਂ ਵੀ ਗਈ, ਮੈਂ ਸਾਰੀ ਲਿਬੜੀ ਹੈ ਮੇਰੀ ਕੁੜੀ ਨੂੰ ਲੈ ਕੇ।
ਰਹਿਣ ਵਾਲੇ ਕਿੱਥੋਂ ਦੇ?
ਰਾਜਸਥਾਨ, ਜ਼ਿਲ੍ਹਾ ਭਰਤਪੁਰ।
ਚਲੋ ਬਸ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜ੍ਹਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ, ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿਹੜਾ SMO ਸਾਹਿਬ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਹੈ।
ਅੱਛਾ, ਤੇ ਸਰ ਜਿਹੜਾ ਗਟਰ ਸਾਫ਼ ਕਰਨ ਵਾਲੇ ਦਾ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਏ ਕੋਈ, ਉਹਨਾਂ ਦੇ ਖਿਲਾਫ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਕੇ ਮਜ਼ਦੂਰ ਗਰੀਬ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕੋਈ ਸੇਫਟੀ ਨਹੀਂ, ਕੁਛ ਨਹੀਂ ਇਹਦੇ ਤੇ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ 'ਤੇ ਹੀ ਕਿਸੇ ਨੇ ਲਾਇਆ ਸੀ, ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹਨੂੰ ਸਾਫ਼ ਕਰਨ ਵਾਸਤੇ ਲਾਇਆ ਸੀ। ਹੁਣ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ। ਸਾਰੀ
ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਹਾਂ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਹਾਂ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕੀ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਚਾਵਾ।
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।
ਠੀਕ ਹੈ ਸਰ, thank.